ਜੀ ਪ੍ਰਧਾਨ ਸਾਹਿਬ, ਤੁਹਾਡੇ ਕੀ ਵਿਚਾਰ ਨੇ ਜੀ?
ਮੈਂ ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹਨਾ ਵੀ ਇਸ ਬਾਂਦਰ ਨੂੰ ਪਿੰਡ 'ਚ ਨਾ ਵੜਨ ਦਿਓ, ਕਿਉਂ ਆਪਣਾ 700 ਬੰਦਾ, 750 ਦੇ ਕਰੀਬ ਬੰਦਾ ਸ਼ਹੀਦ ਹੋ ਗਿਆ। ਤੇ ਇਸ ਬੰਦੇ ਨੇ ਆਪਾਂ, ਇਹ ਜਿਹੜੇ ਬੰਦੇ ਨੂੰ ਆਪਾਂ ਜ਼ੀਰੋ ਲੈਵਲ ਤੋਂ ਲੈ ਕੇ ਚੱਕ ਕੇ ਉੱਪਰ ਤੱਕਣ ਪਹੁੰਚਾਇਆ ਗੁਰੂ ਸਾਹਿਬ ਬਲਾਕ ਨੇ ਇਸ ਬੰਦੇ ਨੂੰ, ਇਹ ਆਪਣੇ ਹੀ ਵਿਰੋਧ ਚੱਲੀ ਜਾਂਦਾ ਹੈ।
ਤੇ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਇਸ ਬਾਂਦਰ ਦਾ ਵਿਰੋਧ ਕਰੋ ਤੇ ਇਹਨਾਂ ਨੂੰ ਘਰਾਂ ਵਿੱਚ ਤੇ ਪਿੰਡਾਂ ਵਿੱਚ ਨਾ ਵੜਨ ਦਿਓ।
ਤੇ ਬਾਕੀ ਜਿਹੜੇ ਪਿੰਡ 'ਚ ਇਹਦੇ ਰਾਣੇ ਸੋਢੀ ਦੇ ਚਮਚੇ ਚੁਮਚੇ ਜਿਹੜੇ ਹੈਗੇ ਆ ਮਾੜੇ ਮੋਟੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਟਿਕ ਜੋ, ਬੜਾ ਬੜਾ ਮਾੜਾ ਕੀਤਾ ਇਹਨਾਂ ਆਪਣੇ ਕਿਸਾਨ ਵੀਰਾਂ ਨਾਲ। ਤੇ ਉਹਨਾਂ ਚਮਚਿਆਂ ਨੂੰ ਬੇਨਤੀ ਹੈ ਵੀ ਟਿਕ ਜੋ, ਉਵੇਂ ਆਪਦੇ ਘਰੇ ਬਹੋ, ਹੋਰ ਜਿਹੜੀ ਪਾਰਟੀ ਨੂੰ ਮਰਜ਼ੀ ਪਾ ਦਿਓ, ਇੱਕ ਇਹ ਬੀਜੇਪੀ ਛੱਡ ਦਿਓ।
ਧੰਨਵਾਦ।